ਕੱਲ੍ਹ ਅਸੀਂ ਪਹੁੰਚ ਗਏ ਸੀ ਜਲਾਲਾਬਾਦ, ਤੇ ਪੰਜਾਬ ਵਾਲਾ ਜਲਾਲਾਬਾਦ ਨਾ ਸਮਝਿਓ, ਇਹ ਅਫਗਾਨਿਸਤਾਨ ਦੇ ਵਿੱਚ ਜਲਾਲਾਬਾਦ ਪੈਂਦਾ ਹੈਗਾ ਤੇ ਬਿਲਕੁਲ ਬਾਰਡਰ ਤੇ ਹੈ। कैसा है? ठीक है?
ठीक है, तबीयत ठीक है।
बहुत अच्छा है। आप सुनाइए, ठीक हो?
अल्हम्दुलिल्लाह।
जी, जी, जी। जी, जी, ठीक है।
ठीक है। ये क्या कर रहे तुम इधर?
हम यूट्यूब वीडियो बना रहे हैं, दिखा रहे हैं दुनिया को कि अफगानिस्तान कैसा मुल्क है।
अच्छा, अच्छा। हाँ। अच्छा, ये बात तो ठीक है।
ਜੀ।
चलो, कैसी करो।
ਜੀ, thank you. ਤੇ ਅਸੀਂ ਅੱਜ ਜਾ ਰਹੇ ਹਾਂ ਇੱਥੋਂ ਤੋਰਖਾਮ ਬਾਰਡਰ। ਤੋਰਖਾਮ ਬਾਰਡਰ ਦੇ ਲਈ ਟੈਕਸੀ ਲੈਂਦੇ ਆ ਕੋਈ, ਤੇ ਫਿਰ ਜਿਹੜੇ ਉਹ ਤੋਰਖਾਮ ਬਾਰਡਰ ਨੂੰ ਰਾਹ ਰਸਤੇ ਜਾਂਦੇ ਆ ਤੇ ਉਹ ਤੁਹਾਨੂੰ ਦਿਖਾਵਾਂਗੇ। ਇਹ ਜਲਾਲਾਬਾਦ ਸ਼ਹਿਰ ਹੈ ਪੂਰਾ, ਕੁਛ ਇਹੋ ਜਿਹਾ ਟ੍ਰੈਫਿਕ ਇੰਨੀ, ਤੇ ਆਟੋ ਇੱਥੇ ਬਹੁਤ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲਣਗੇ। ਲੱਗਦਾ ਹੀ ਨਹੀਂ ਵੀ ਕਿਤੇ ਵੀ ਅਫਗਾਨਿਸਤਾਨ ਦਾ, ਐਂ ਲੱਗਦਾ ਜਿਵੇਂ ਇੰਡੀਆ 'ਚ ਤੁਰੇ ਫਿਰਦੇ। ਤੇ ਅਸੀਂ ਇਸ ਵਕਤ ਆਏ ਹੋਏ ਹਾਂ ਜੀ ਜਲਾਲਾਬਾਦ ਦੇ ਇਹ ਚੌਂਕ ਏ ਤਲਾਸ਼ੀ, ਇਹਦਾ ਨਾਮ, ਤਲਾਸ਼ੀਆਂ ਬਾਹਲੀਆਂ ਹੁੰਦੀਆਂ ਸ਼ਾਇਦ ਇੱਥੇ। ਚੌਂਕ ਏ ਤਲਾਸ਼ੀ ਦੇ ਵਿੱਚੋਂ ਇੱਥੋਂ ਕਹਿੰਦੇ ਤੁਹਾਨੂੰ ਕੋਈ ਆਟੋ ਜਾਂ ਗੱਡੀਆਂ ਇੱਥੋਂ ਜਾਂਦੇ ਆ। ਅੱਡਾ ਹੈ ਮਤਲਬ ਜਿਹੜਾ ਇੱਥੋਂ ਲੋਕ ਜਾਂਦੇ ਹੈਗੇ ਤੋਰਖਾਮ ਬਾਰਡਰ ਨੂੰ। ਇਸ ਤਰ੍ਹਾਂ ਦਾ ਸਾਰਾ ਏਰੀਆ ਇਹ। ਤੇ ਹੁਣ ਅਸੀਂ ਕੋਈ ਕਾਰ ਕੂਰ ਲੱਭਦੇ ਹਾਂ ਤੇ ਜਿਹੜੀ ਸਾਨੂੰ ਉੱਥੇ ਲੈ ਜਾਏ। ਤੋਰਖਾਮ ਜਿਹੜਾ ਬਾਰਡਰ ਹੈ ਨਾ, ਉਹ ਮੈਂ ਤੁਹਾਨੂੰ ਦੱਸਦਾ, ਪਾਕਿਸਤਾਨ ਤੇ ਅਫਗਾਨਿਸਤਾਨ ਦਾ ਬਾਰਡਰ ਹੈਗਾ। ਦੋ ਦੇਸ਼ਾਂ ਦੇ ਵਿਚਾਲੇ ਮਤਲਬ ਹੱਦ ਲੱਗਦੀ ਹੈ। ਅਫਗਾਨਿਸਤਾਨ ਉੱਥੇ ਜਾ ਕੇ ਬਿਲਕੁਲ ਖਤਮ ਹੋ ਜਾਊਗਾ। ਤੇ ਇੱਥੋਂ ਕੋਈ 75 ਕੁ ਕਿਲੋਮੀਟਰ ਹੈਗਾ, 70-75 ਦੇ ਆਸ-ਪਾਸ ਸਾਨੂੰ ਇੱਥੇ ਪਤਾ ਲੱਗਿਆ ਹੈਗਾ। ਤੇ ਲਗਭਗ 1-1.5 ਘੰਟਾ ਉੱਥੇ ਜਾਣ ਦਾ ਲੱਗਣਾ। ਅਸੀਂ ਸੋਚ ਰਹੇ ਹਾਂ ਵੀ ਜਾਂ ਤਾਂ ਕੋਈ ਆਟੋ ਹੈ, ਆਟੋ ਮਿਲ ਜੇ, ਜੇ ਨਾ ਜਾਂ ਫਿਰ ਕੋਈ ਸਾਨੂੰ ਗੱਡੀ ਮਿਲ ਜੇ ਤੇ ਜਿਹੜੀ ਸਾਨੂੰ ਉੱਥੇ ਤੱਕ ਛੱਡ ਦੇ। ਅਫਗਾਨਿਸਤਾਨ ਦੇ ਹਜੇ ਤੱਕ ਜਿੰਨੇ ਕੁ ਸ਼ਹਿਰ ਦੇਖੇ ਨੇ ਅਸੀਂ, ਸਾਰੇ ਕਿਤੇ ਕਰੰਸੀ ਐਕਸਚੇਂਜ ਵਾਲਾ ਆਹੀ ਹਾਲ ਹੈ। ਤੇ ਜਿਵੇਂ ਆ ਕਾਊਂਟਰ ਲਾਈ ਬੈਠੇ ਆਪਦੇ, ਐਸੇ ਤਰ੍ਹਾਂ ਕਾਊਂਟਰ ਲੱਗੇ ਹੁੰਦੇ ਆ। ਆਹ ਛੁਹਾਰੇ ਝੂਰੇ ਦੇਖ ਲਓ, ਇੰਨੀ ਗਰਮੀ 'ਚ ਵੀ ਸੁੱਕੇ ਮੇਵੇ ਇੱਥੇ ਵਿਕਦੇ ਆ। ਲਗਭਗ ਸ਼ਹਿਰਾਂ 'ਚ ਮਾਹੌਲ ਸਾਰਾ ਕੁਝ ਇੱਕੋ ਜਿਹਾ ਹੈ, ਜਿਵੇਂ ਕਾਬਲ 'ਚ ਦੇਖਿਆ ਸੀਗਾ। ਤੇ ਆ ਕੇ ਅਸੀਂ ਇਹ ਕਰੰਸੀ ਵੀ ਅਜੇ ਐਕਸਚੇਂਜ ਕਰਾਉਣੀ ਹੈ ਜਿਹੜਾ ਫੋਰੈਕਸ ਡਿਪਾਰਟਮੈਂਟ ਤੋਂ। ਬਾਈ, ਪੈਸੇ ਆ ਕੇ ਬਦਲਾਵਾਂਗੇ ਆਪਾਂ।
7020 ਦੇ ਰਹੇ ਨੇ 100 ਡਾਲਰ ਦਾ।
100 ਡਾਲਰ ਦੇ ਕਿੰਨੇ ਦੇ ਰਹੇ ਨੇ? 7020 ਰੁਪਈਏ। ਫਿਰ ਲੈਣੇ ਆ?
ਤੂੰ ਦੇਖ।
ਤੁਸੀਂ ਦੇਖੋ।
ਤੂੰ ਦੇਖ ਵੀ ਲੈਣੇ ਕਿ ਨਹੀਂ ਲੈਣੇ, ਮੈਂ ਤਾਂ ਕਹਿਣਾ ਲੈ।
ਪੈਸੇ ਪਏ ਆ ਜੀ, ਆ ਕੇ ਲੈ ਲਾਂਗੇ ਫਿਰ।
ਆਪਾਂ ਦੇਖਦੇ ਆ ਮਾੜਾ ਜਿਹਾ ਕਿੰਨੇ ਕੁ ਪੈਸੇ।
ਬਾਹਾਂ ਬਾਰਡਰ ਤੇ ਘੁੰਮੇ। ਤੇ ਹਿੰਦੀ ਇੱਥੇ ਆਮ ਹੀ ਆਉਂਦੀ ਹੁੰਦੀ ਹੈ ਲਗਭਗ। ਉਰਦੂ, ਇੱਥੇ ਤਾਂ ਉਰਦੂ ਜ਼ਿਆਦਾ ਬੋਲੀ ਜਾਂਦੀ ਹੈ ਯਾਰ। ਜਿਹੜਾ ਆਹ ਸ਼ਹਿਰ ਹੈ, ਇਹ 'ਚ ਤਾਂ ਬੋਲੀ ਜਾਂਦੀ ਹੈ ਕਿਉਂਕਿ ਬਾਰਡਰ ਦੇ ਨੇੜੇ ਹੈ, ਤਾਂ ਕਰਕੇ ਹਿੰਦੀ ਸਾਰੀ ਸਮਝਦੇ ਆ ਇਹ ਲੋਕ। ਜਿਹੜਾ ਨਾ ਇਹ ਸ਼ਹਿਰ ਹੈ, ਇਹਨੂੰ ਸਿਟੀ ਆਫ ਆਟੋ ਰਿਕਸ਼ਾ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਇੰਨੇ ਕੁ ਜ਼ਿਆਦਾ ਆਟੋ ਹੈ। ਅਸੀਂ ਕਾਬਲ ਸ਼ਹਿਰ 'ਚ ਵੀ ਨਹੀਂ ਇੰਨੇ ਆਟੋ ਦੇਖੇ ਸੀਗੇ। ਤੇ ਬਾਕੀ ਇੱਥੇ ਫੁੱਲ ਜਿਹੜੀ ਵਾਈਬ ਆ, ਉਹ ਇੰਡੀਆ ਵਾਲੀ ਆ ਰਹੀ ਹੈ, ਲੱਗਦਾ ਹੀ ਨਹੀਂ ਵੀ ਅਸੀਂ ਅਫਗਾਨਿਸਤਾਨ 'ਚ ਤੁਰੇ ਫਿਰਦੇ ਹਾਂ। ਤੇ ਬਿਲਕੁਲ ਐਂ ਲੱਗਦਾ ਜਿਵੇਂ ਵੀ ਦੱਖਣੀ ਭਾਰਤ ਦਾ ਕੋਈ ਹਿੱਸਾ, ਦੱਖਣੀ ਭਾਰਤ ਦਾ ਕੋਈ ਸ਼ਹਿਰ ਹੈਗਾ। ਲੋਕ ਹਿੰਦੀ ਬੋਲਦੇ ਆ, ਗੱਲਾਂ ਕਰਦੇ ਆ। कैसा भाई, ठीक हो?
ठीक है।
ठीक है। कहाँ लेके जाएगा?
ਜਲਾਲਾਬਾਦ।
ਜਲਾਲਾਬਾਦ। ਸਾਰਿਆਂ ਨੂੰ ਆਲਮੋਸਟ ਹਿੰਦੀ ਆਉਂਦੀ ਆ, ਗੱਲਾਂ ਬਾਤਾਂ ਕਰਦੇ ਆ। ਹਾਂਜੀ, ਕੈਸਾ ਹੈ? ਠੀਕ ਹੋ?
हाँ, ठीक है।
ਠੀਕ ਹੈ। ਲੈ ਮੈਂ ਲੋਕ ਇੰਨੇ ਵਧੀਆ ਯਾਰ, ਫਰੈਂਡਲੀ ਨੇ। ਪੁਲਿਸ ਹੈ, ਅਫਗਾਨਿਸਤਾਨ ਪੁਲਿਸ।
हाँ, ਅਫਗਾਨਿਸਤਾਨ ਪੁਲਿਸ।
कुछ बोलेगा तो नहीं मेरे को? वीडियो बना रहा है।
ها?
څه وایې راته ویډیو دپاره؟
نه، څه به نور نه وایم، خو ستاسو قدردانۍ او ستاسو مېلمستیا چې دې وطن ته راغلي یاست، موږ افتخار په تاسو۔
یہ بول رہے ہیں آپ ہمارے مہمان ہیں، آپ ادھر مہمان آئے ہیں۔
अच्छा, मेहमान आए हैं, कोई बात नहीं, घूमो फिरो, ऐसा बोल रहे हैं।
जी जी, ऐसे बोल रहे हैं, घूमो फिरो पूरे अफगानिस्तान में, कोई बात नहीं।
इनको बोलो हम दिखा रहे हैं कि अफगानिस्तान बहुत अच्छा मुल्क है, लोग डरते हैं जहाँ नहीं आना है, कि बहुत सेफ कंट्री है, बहुत मेहमान नवाज लोग हैं, इतने अच्छे हैं, ऐसा बोलो।
دا وایي دلته خلک یریږي، خلک نه راځي افغانستان ته، مثال خبره ده، دا پوهه که پوه شوې۔
हाँ।
نو نو نو، هیڅ خبره نشته دی، بیخي
کوئی بات نہیں، یہ بہت اچھا ملک ہے، بہت پیارا ملک ہے یہ ہمارا۔
हमने इधर आके ऐसा देखा कि ये बहुत अच्छा मुल्क है।
जी जी, ये बड़े मेहमान नवाज लोग हैं, इज्जत करते हैं इंसानों की।
हाँ जी।
ته ورته وایه ته چې راتلې ته نه یېرېدې۔
आप इधर आए तो डरते तो नहीं थे?
मुझे पहले डर लगता था कि अब कैसा मुल्क है, कैसे जाएंगे। जब लोगों से इधर मिला, बहुत अच्छे लोग हैं।
नहीं नहीं, ये इंसान है, ये मुसलमान है, ये क्या नाम है, इज्जतदार लोग हैं, लोगों की इज्जत बड़ी करते हैं, कदर करते हैं।
इनको बोलो thank you, शुक्रिया आपका बहुत बहुत।
ਸਹੀ ਸ਼ਾ, ډېره مهرباني تاسو ډېره۔
تاسو نه ډېره مهرباني۔
ਯਾ ਮਿਹਰਬਾਨੀ, thank you. ਲੈ ਜਿੱਥੇ ਖੜ ਜਾਓ ਇੰਨਾ ਇਕੱਠ ਹੋ ਜਾਂਦਾ। ਆ ਦੇਖੋ, ਮਿੰਟ ਚ ਇਕੱਠ। ਹਾਂਜੀ, thank you.
How are you?
Yeah, fine bro, fine.
I'm fine and you? I'm so happy you come in our country. I want to celebrate in invite for my card and drink some juice.
No, thank you, thank you. Maybe later, maybe later.
You are guest, you come our country. I want to drink something for us. I have a small card and sales juice. I want to drink something. Come on.
Now I'm going to somewhere.
I want to drink one glass of juice. Then After you can go your place.
Go, go. Okay.
I want to drink some juice.
Okay, okay, go, go, go. ਲੈ ਬਈ, ਮੈਂ ਕਹਿੰਦਾ, ਬਾਈ ਕਹਿੰਦਾ ਮੇਰੇ ਦੁਕਾਨ ਤੇ ਜ਼ਰੂਰ ਆ, ਜੂਸ ਤੈਨੂੰ ਪਿਆਉਣਾ, ਕਹਿੰਦਾ ਜੂਸ ਦਿਖਾਉਣਾ ਤੈਨੂੰ। ਚੱਲ ਮੈਂ ਕਿਹਾ ਅਗਲੇ ਦਾ ਦਿਲ ਟੁੱਟ ਜਾਊਗਾ, ਇੰਨਾ ਕਹੀ ਜਾਂਦਾ ਸੀ। ਇੰਨੇ ਮਹਿਮਾਨ ਨਵਾਜ਼ ਲੋਕ ਆ ਨਾ, ਧੱਕੇ ਨਾਲ ਖਿੱਚ ਕੇ ਚਲੇ ਜਾਂਦਾ ਹੈ। ये आपका दुकान है?
This is my card. Therefore, the student. In the name of the student, I'm a student in the economical faculty, but I want to working in there. This is my working place. And when I finish my working, I go to university. And at 12 o'clock, I'm going to university and work another my friends. This is my card. I want to drink one glass of juice. 1 minute.
Okay, thank you. God bless you ਯਾਰ। ਪੈਸੇ ਦੇਵਾਂਗੇ ਯਾਰ ਬਾਈ ਨੂੰ, ਬੰਦੇ ਇੰਨੀ ਮਿਹਨਤ ਕਰ ਰਿਹਾ ਯਾਰ।
ਇਹ ਤਾਂ ਮਹਿਮਾਨ ਨਵਾਜੀ ਲਈ ਪਿਆ ਰਿਹਾ ਨੇ, ਦੇਣੇ ਲੈਣੇ ਨਹੀਂ ਪੈਸੇ, ਪਰ ਦੇਵਾਂਗੇ। ਇਹ ਜੂਸ ਹੈ ਨਾ ਕਿ ਸਵਾਦ ਬਣਾਇਆ ਨਾ ਐਪਰੀਕੋਟ ਦਾ, ਤੇ ਮੈਂ ਬਾਈ ਨੂੰ ਪੈਸੇ ਦੇ ਰਿਹਾ, ਮੈਂ ਕਿਹਾ ਤੂੰ ਪੈਸੇ ਲੈ। ਇਹ ਕਹਿੰਦਾ ਮੇਰਾ ਮਹਿਮਾਨ ਆ ਤੂੰ, ਕਹਿੰਦਾ ਮੈਂ ਤੇਰੇ ਤੋਂ ਪੈਸੇ ਨਹੀਂ ਲੈਣੇ। ਇੰਨੀ ਬੰਦੇ ਦੀ ਇੱਜ਼ਤ ਕਰਦੇ ਆ, ਇੰਨੀ ਕਦਰ ਕਰਦੇ ਆ। ਕਿਉਂਕਿ ਮੈਨੂੰ ਐ ਸੀ ਯਾਰ ਇੰਨਾ ਪੜ੍ਹ ਲਿਖ ਕੇ, ਕਿਉਂਕਿ ਅਫਗਾਨਿਸਤਾਨ ਦੇ ਜਿਹੜੇ ਹਾਲਾਤ ਹੈ ਉਹ ਹਮੇਸ਼ਾ ਲੜਾਈਆਂ ਕਰਕੇ ਹੋਰ ਹੈ ਨਾ ਇਹੋ ਜਿਹੇ ਰਹੇ ਆ, ਮਤਲਬ ਇੰਨੇ ਇੰਨੇ ਪੜ੍ਹ ਲਿਖ ਕੇ ਵੀ ਬੰਦੇ ਨੂੰ ਨੌਕਰੀਆਂ ਨਹੀਂ ਮਿਲਦੀਆਂ, ਵੀ ਬੰਦੇ ਇੱਥੇ ਕੰਮ ਕਰਦੇ ਆ, ਇਹੋ ਜਿਹਾ ਆਪਦਾ ਜਿਹੜਾ ਛੋਟਾ ਛੋਟਾ ਬਿਜ਼ਨਸ ਕਰ ਰਹੇ ਆ, ਤੇ ਪਰ ਲੈ ਨਹੀਂ ਰਿਹਾ। रखो जी आप, ये रखो पैसा, पैसा। Please take money. Please take money.
ځکه دلته راغلی، you are our come our country. I'm your guest. I want to a gift in one glass of juice.
Thank you, brother. Thank you.
Thank you. You are come our country.
Love you. Love Afghanistan.
Love you too. I love you, India in Pakistan.
Love, love Afghanistan. Thank you very much.
You are Indian. You are Indian.
Yeah, Indian.
I love Indian.
Yeah.
I like India. Inshallah, one time I go to India.
Thank you.
Thank you.
ਤੇ ਮੈਂ ਹੁਣ ਤੁਹਾਨੂੰ ਇੰਟਰੋਡਿਊਸ ਕਰਾ ਦਾਂ, ਤੁਸੀਂ ਪਛਾਣ ਤਾਂ ਲਿਓ, ਇਹਨਾਂ ਦਾ ਨਾਮ ਹੈ ਸਰਦਾਰ ਵਲੀ।
ਹੈਲੋ।
ਹਾਂ, ਦੁਬਾਰਾ ਫੇਰ ਸਵਾਗਤ ਹੈ ਜੀ ਆਪਕਾ।
हाँ, दोबारा मिल गया।
ਤੇ ਇਹਨਾਂ ਨੂੰ ਅਸੀਂ ਸਪੈਸ਼ਲ ਤਾਂ ਕਰਕੇ ਲੈ ਕੇ ਜਾ ਰਹੇ ਹਾਂ, ਸਾਨੂੰ ਤੁਰੇ ਫਿਰਦੇ ਤੇ ਮਿਲ ਗਏ, ਕਿਉਂਕਿ ਇਹਨਾਂ ਨੇ ਉਦਣ ਸਾਨੂੰ ਘੁਮਾਇਆ ਬਹੁਤ ਸੋਹਣਾ। आपने उस दिन हमको बहुत अच्छा घुमाया जिस दिन हम इधर आए।
हाँ, अच्छा घुमाना है, कोई बात नहीं।
हाँ, तो आज भी उतना ही अच्छा घुमाना है।
हाँ, अच्छा घुमाता है, आपको मेहमान है।
इसलिए आपको लेके जाएगा, ठीक है?
कोई बात नहीं है।
हाँ, चलो आ जाओ फिर, गाड़ी किधर लगाया है?
वो उधर है।
ਚਲੋ ਆ ਜਾਓ।
आ जाओ।
ਲੈ ਬਈ ਆ ਗਈ ਆਪਣੀ ਗੱਡੀ, ਮਾਸ਼ਾਅੱਲਾ, 777 ਦੁਬਾਰੇ, ਮਾਸ਼ਾਅੱਲਾ, ਮਾਸ਼ਾਅੱਲਾ। चलें, ਚੱਲ। ਇਹ ਬਾਈ ਸਰਦਾਰ ਵਲੀ ਨਰਮ ਬਹੁਤ ਹੈ ਮੁੰਡਾ। चलो चलें भाई।
चले भाई, चले।
इसको ओपन करो।
इसको ओपन करो, जल्दी जल्दी ओपन करो।
ਚੰਗਾ ਭਾਈ, मिलता है। ਇਹ ਭਰੂਪੀਆਂ ਵਾਂਗੂ ਜਿਵੇਂ ਬਹੁਰੂਪੀਆ ਫਿਰਦਾ ਹੁੰਦਾ, ਪਿੱਛੇ ਪਿੱਛੇ ਹੀ ਫਿਰਦੇ ਰਹੇ ਸਾਰਾ। ਓਕੇ, जिंदाबाद भाई, जिंदाबाद, जिंदाबाद, मिलता है।
हिंदुस्तान भी जिंदाबाद, हमारा दोस्त है, पाकिस्तान हमारा दुश्मन है।
हाँ।
हिंदुस्तान हमारा दोस्त है, पाकिस्तान हमारा दुश्मन है। जिंदाबाद हिंदुस्तान।
जिंदाबाद हिंदुस्तान। Thank you, thank you यार ब्रदर।
वाजपेयी को हम जिंदाबाद कह रहा हूँ। वाजपेयी को।
वाजपेयी को?
हाँ, अभी क्या वो हमला नहीं करना है पाकिस्तान में।
वाजपेयी को क्यों जिंदाबाद कह रहे हो?
ये तो पूरा हिंदुस्तान का वो जो है ना, वो वकील है ना, पूरा हिंदुस्तान का वो सदर है ना, उसको क्या बात है, ये बात है कि पाकिस्तान को मारे।
पाकिस्तान अच्छा नहीं लगता अफगान को, है ना?
बस। पूरा मुल्क हमारा तबाह कर दिया उन्होंने।
अच्छा।
हाँ। अभी तबाह कर रहा है, अभी भी तबाह कर रहा है।
चलो, हाँ, हम उधर नहीं जा रहा, हम तो खाली बॉर्डर देखने जा रहे हैं, बॉर्डर देखने जा रहे हैं, ठीक है। चलो, thank you. चलो, okay ji, thank you, bye bye. क्या है, क्या बोल रहे हो?
अटक पे बॉर्डर है, ये क्या है, बॉर्डर है, इधर बॉर्डर किधर है?
इधर बॉर्डर नहीं है?
ये अटक पे है।
कहाँ है बॉर्डर?
अटक पे, अटक। हाँ, इंशाल्लाह।
ਪੁਰਾਣੀਆਂ ਸਰਹੱਦਾਂ ਦੀਆਂ ਗੱਲ ਕਰਦੇ ਨੇ ਬਾਪੂ ਜੀ, ਕਿਉਂਕਿ ਜਿਹੜਾ ਪੁਰਾਣੇ ਟਾਈਮਾਂ 'ਚ ਅਫਗਾਨਿਸਤਾਨ ਦੀ ਜਿਹੜੀ ਹੱਦ ਹੁੰਦੀ ਸੀ, ਉਹ ਅਟਕ ਤੱਕ ਹੁੰਦੀ ਸੀ। ਜਿਹੜਾ ਮਹਾਰਾਜਾ ਰਣਜੀਤ ਸਿੰਘ ਨਾਲ ਜਦੋਂ ਸਿੱਖ ਰਾਜ ਸੀਗਾ, ਉਦੋਂ ਵੀ ਮੁਕਾਬਲਾ ਹੋਇਆ ਸੀ ਨਾ, ਜਿਹੜਾ ਅਹਿਮਦ ਸ਼ਾਹ ਅਬਦਾਲੀ ਨੂੰ ਵੰਗਾਰਿਆ ਸੀ, ਉਹ ਅਟਕ ਦਰਿਆ ਤੇ ਵੰਗਾਰਿਆ ਸੀਗਾ। ਪੰਜਾਬ ਦੀਆਂ ਸਰਹੱਦਾਂ ਉਦੋਂ ਸਤਲੁਜ ਤੋਂ ਲੈ ਕੇ ਅਟਕ ਦਰਿਆ ਤੱਕ ਹੁੰਦੀਆਂ ਸੀ। ਉਦੋਂ ਬਾਅਦ 'ਚ ਤਾਂ ਫਿਰ ਜਿਹੜਾ ਖੈਬਰ ਦਰਿਆ, ਉਹ ਵੀ ਮਤਲਬ ਸਰਦਾਰ ਹਰੀ ਸਿੰਘ ਨਲੂਏ ਹੋਰਾਂ ਨੇ ਜਿੱਤ ਲਿਆ ਸੀ। ਉਹ ਆਪਾਂ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ, ਉੱਥੇ ਨੇੜੇ ਜਦੋਂ ਬਿਲਕੁਲ ਕਿਤੇ ਪਹੁੰਚਾਂਗੇ, ਹੈ ਨਾ। ਤੇ ਤਾਂ ਕਰਕੇ ਇਹ ਅੱਜ ਵੀ ਉਵੇਂ ਮੰਨਦੇ ਨੇ। ਅੱਜ ਇਹ ਕਹਿੰਦੇ ਨੇ ਵੀ ਜਿਹੜਾ ਤੋਰਖਾਮ ਬਾਰਡਰ ਲਾਤਾ ਇੱਥੇ ਇੱਧਰ, ਇਹ ਤਾਂ ਉਹੀ ਲਾਤਾ, ਜਿਹੜਾ ਪਸ਼ਾਵਰ ਹੈ ਵੀ ਉਹ ਵੀ ਸਾਡਾ ਇਲਾਕਾ, ਪਠਾਣਾਂ ਦਾ ਇਲਾਕਾ ਹੈਗਾ, ਤੇ ਵੀ ਅਟਕ ਤੱਕ ਜਿਹੜੀ ਸਾਡੀ ਧਰਤੀ ਹੈਗੀ। ਸੋ ਇਸ ਤਰ੍ਹਾਂ ਦੀ ਗੱਲਬਾਤ। ਓਕੇ ਜੀ, मिलते हैं, ਬਾਏ ਬਾਏ, शुक्रिया।
ਪਾਕਿਸਤਾਨ ਸਾਡੀ ਬੇੜਾ ਗਰਕ किया।
बेड़ा गर्क किया।
खुदा की कसम, हमारा घर सब चकवाल में रह गया है, चकवाल में।
अच्छा।
हम मुहाजिर इधर आया।
आप मुहाजिर है इधर?
हाँ, नहीं है, अभी तो अब अपना मुल्क है ना, अपना मुल्क है।
हाँ जी।
हम पाकिस्तान में 40 साल था। खुदा की कसम नहीं है, हाई स्पीड मोटरसाइकिल 14 मॉडल ਉੱਥੇ थाने में अभी भी उधर है।
अच्छा।
सारे घर हमारा खुदा की कसम, सब ਉੱਥੇ रह गया।
पूरा छोड़ के आया?
मैं तो फकत अपने बीबी बच्चा इधर लिए। अता मोहम्मद।
आपको क्यों छोड़ के आना पड़ा उधर?
वो ਉੱਥੇ नहीं है, ਉੱਥੇ में हमने काम करना था, बस हमारा मोटरसाइकिल थाने में गया। ਗੱਲ सुनो, हम थाने में, हमारे बेटा थाने में पकड़े ਤੇ हम गए ਉੱਥੇ, ਹਾਈ ਸਪੀਡ ਮੋਟਰਸਾਈਕਲ 14 ਮਾਡਲ था, हम उधर गए, ਮੈਂ ਕਿਹਾ ये कापी है, ये कागज़ है, وہ 20,000 रुपया ਦਿਓ। ਮੈਂ ਕਿਉਂ? وہ ਬਹਿਨਚੋਦ 30,000 ਰੁਪਇਆ ਦਿਓ, ऐसे बोले। अभी भी हमारे पाँव जख्मी हो गया ਉੱਥੇ। ये नहीं है, ये कसम से ये थाने, सिटी थाने में नहीं है।
चलो। कोई बात नहीं जी, खुदा देखता है। ले भाई, हो गया अपना सफ़र शुरू। सरदार, मुझे ये बताओ, जो यहाँ के लोग हैं, मीन्स पठान है या जो भी है, ये इतना गुस्सा क्यों होता है पाकिस्तान पे?
हाँ।
क्यों नफरत करता है इतना?
तो पाकिस्तान का अफगानिस्तान का दुश्मनी है ना।
दोनों लोगों का।
दोनों लोगों का वो।
इसलिए बहुत गाली देता है।
बहुत गाली देते हैं।
ਹਾਂ ਬਾਈ, ਮੈਂ ਨਹੀਂ ਗਾਲਾਂ ਕੱਢਦਾ। ਦੇਖ, ਇੱਕ ਦਿਨ ਮੈਨੂੰ ਇਹ ਪਤਾ ਨਹੀਂ ਕਿਹਨੇ ਨਾਸਰ ਬਾਈ ਢਿੱਲੋਂ ਨੂੰ, ਬਾਈ ਨੂੰ ਵੀਡੀਓ ਹੀ ਭੇਜਤੀ, ਕਹਿੰਦੇ ਆਹ ਦੇਖ ਲੈ ਤੇਰਾ ਯਾਰ ਕੀ ਕਰਦਾ। ਆਪਾਂ ਤਾਂ ਪਿਆਰ ਕਰਦੇ ਆ, ਆਪਾਂ ਤਾਂ ਕੋਈ ਨਹੀਂ, ਆਪਾਂ ਤਾਂ ਦੋਨੇ ਪੰਜਾਬ ਚੜ੍ਹਦਾ ਲਹਿੰਦਾ ਇੱਕੋ ਜਿਹੇ ਆ। ਪਰ ਇਹ ਲੋਕ ਕਰਦੇ ਆ ਉਹ ਇਹਨਾਂ ਦੀ, अल्लाह ताला इन पे मेहर करे, रहम करे, आपकी दोस्ती हो जाए दोनों मुल्कों का, है।
दोस्ती तो सिर्फ इंडिया से है।
दोस्ती सिर्फ इंडिया से है, पाकिस्तान से नहीं होगा।
पाकिस्तान से नहीं होगा।
ਜੇ ਕੋਈ ਇਹਨਾਂ ਨੂੰ ਪਾਕਿਸਤਾਨ ਦਾ ਮਿਲ ਜਾਂਦਾ ਨਾ ਤੇ ਜਿੰਦਾ ਕਿਹੜਾ ਨਾਂ ਕੱਟ ਦੇਣਾ ਇਹ।
हाँ।
ਜਿਉਂਦੇ को काट देंगे।
हाँ, दोनों को।
हैं? इतना नफरत है ना?
इतना नफरत है।
ਇੰਨੀ ਨਫ਼ਰਤ ਕਰਦੇ ਆ ਯਾਰ ਪਾਕਿਸਤਾਨ।
पाकिस्तान बहुत जुल्म करता है अफगान लोगों के साथ। जो बॉर्डर में जाता है वो अफगान जुल्म करता है, बेइज्जती करता है।
जुल्म करता है।
इंडिया और पाकिस्तान का जो मैच हो रहा है तो सब मुसलमान लोग का अल्लाह से दुआ करते हैं जो इंडिया को जीत जाएंगे।
कि पाकिस्तान हार जाए।
पाकिस्तान हार जाए।
पूरा अफगानिस्तान इंडिया के साथ होता है?
इंडिया के साथ होता है।
अच्छा यार, ऐसा भी होता है?
ऐसे भी होता है, बहुत ਚੈਲੰਜਿੰਗ ਮੈਚ होता है ना।
ਇਹ ਬਾਰਡਰ ਨੂੰ ਜਾਂਦੇ ਜਾਂਦੇ ਰਸਤੇ 'ਚ ਰੁਕੇ ਆ। ਰਸਤੇ 'ਚ ਕੁਛ ਇਹੋ ਜਿਹੇ ਢਾਬੇ ਢੁੱਬੇ, ਕੁਛ ਇਹੋ ਜਿਹਾ ਇਲਾਕਾ ਯਾਰ। ਜਦੋਂ ਪਾਕਿਸਤਾਨ ਬਾਰਡਰ ਨੂੰ ਜਾਂਦੇ ਆ, ਛੋਟੇ ਛੋਟੇ ਟਾਊਨ ਜੇ ਆਉਂਦੇ ਆ, ਮਾੜਾ ਮੋਟਾ ਆਉਂਦਾ ਜਾਂਦਾ, ਕੱਚੇ ਘਰ ਹੈ ਤੇ ਇਸ ਤਰ੍ਹਾਂ ਦੇ ਢਾਬੇ ਹੈਗੇ। ਆਹ ਢਾਬੇ ਨਹੀਂ, ਦੁਕਾਨਾਂ ਵਾਲੇ। कैसा है भाई? ਠੀਕ ਠਾਕ ਹੋ? ਜ਼ਿਆਦਾਤਰ ਸਮਾਨ ਇੱਥੇ ਟਰੱਕਾਂ ਟਰੁੱਕਾਂ ਦਾ, ਜੈਕ ਜੁੱਕ, ਆਹ ਚੀਜ਼ਾਂ ਮਿਲ ਰਹੀਆਂ ਹੈਗੀਆਂ ਤੇ ਸਾਨੂੰ ਦੇਖਣ ਨੂੰ ਜਿੰਨੀਆਂ ਦੁਕਾਨਾਂ ਟਾਇਰਾਂ ਟੂਰਾਂ ਦੀਆਂ ਦੁਕਾਨਾਂ ਵੀ ਟੈਂਪਰੇਰੀ ਜੀਆਂ, ਕੋਈ ਬਹੁਤੀਆਂ ਉਹ ਨਹੀਂ ਹੈਗੀਆਂ, ਮਤਲਬ ਪੱਕੀਆਂ ਨਹੀਂ ਪਾਈਆਂ ਹੋਈਆਂ, ਟੀਨ ਟੂਨ ਜੇ ਪਾਏ ਹੋਏ ਆ। ਇਹ ਦੇਖੋ, ਇਹੋ ਜਿਹਾ ਕੋਈ ਸਾਰਾ ਸਮਾਨ ਹੈ। कैसा है भाई? ठीक है। आप कहाँ, कैसा है? ठीक हो?
शुक्र अल्हम्दुलिल्लाह।
कहाँ से हो? इसी टाउन से हैं?
नगरार से।
नगरार से। इस जगह का नाम क्या है जहाँ हम खड़े हैं?
इस जगह काबल कैंप।
काबल कैंप।
हाँ, काबल कैंप।
अच्छा, ठीक है। बॉर्डर कितना दूर है यहाँ से?
मोटर?
तोरखम, तोरखम 50?
तोरखम 50 किलोमीटर।
50 ਕਿਲੋਮੀਟਰ, ਠੀਕ ਹੈ। 50 ਕਿਲੋਮੀਟਰ ਹਜੇ ਪਿੱਛੇ ਖੜੇ ਆ। ਸਾਰੀਆਂ ਚੀਜ਼ਾਂ ਨਾ ਇੱਥੇ ਇਸ ਕਰਕੇ ਵਿਕਦੀਆਂ ਕਿਉਂਕਿ ਜਿੰਨਾ ਵਪਾਰ ਹੁੰਦਾ ਹੈ, ਬਿਜ਼ਨਸ ਹੁੰਦਾ ਹੈ, ਮਤਲਬ ਜਿਹੜਾ ਨਾ ਕਈ ਵਾਰੀ ਅਸੀਂ ਇਹ ਵੀ ਸੁਣਿਆ ਸੀ ਵੀ ਇੰਡੀਆ ਤੋਂ ਅਫਗਾਨਿਸਤਾਨ ਟਰੱਕਾਂ ਰਾਹੀਂ ਸਮਾਨ ਜਾਂਦਾ। ਇਹੀ ਰੂਟ ਹੈ ਸਾਰਾ ਟ੍ਰੇਡ ਦਾ, ਮਤਲਬ ਕਾਬਲ ਤੱਕ ਸਿੱਧਾ, ਕਾਬਲ, ਪਿਸ਼ਾਵਰ, ਇਸਲਾਮਾਬਾਦ, ਫਿਰ ਰਾਵਲਪਿੰਡੀ, ਲਾਹੌਰ, ਅੰਮ੍ਰਿਤਸਰ, ਸਿੱਧਾ ਰੂਟ ਹੈ ਇਹ। ਤਾਂ ਹੀ ਕਰਕੇ ਇੱਥੇ ਟਰੱਕਾਂ ਟਰੁੱਕਾਂ ਦਾ ਨਟ ਜੈਕ ਕੋਈ ਖਰਾਬ ਹੋ ਜੇ, ਮਤਲਬ ਇਹੋ ਜਿਹੀਆਂ ਦੁਕਾਨਾਂ ਦੁਕੂਨੀ ਆ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ। ਗਰਮੀ ਬਹੁਤ ਜ਼ਿਆਦਾ ਯਾਰ, ਜਿਉਂ-ਜਿਉਂ ਪਾਕਿਸਤਾਨ ਨੂੰ ਜਾ ਰਹੇ ਆ ਨਾ, ਜਿਹੜਾ ਪੂਰੀ ਡਰਾਈ ਸਟੇਟ ਹੋਈ ਜਾਂਦੀ ਹੈ, ਪਹਾੜ ਦੂਰ ਰਹਿ ਗਏ ਹੁਣ ਥੋੜ੍ਹੇ ਥੋੜ੍ਹੇ, ਤੇ ਪੂਰਾ ਡਰਾਈ ਏਰੀਆ, ਸਿਰੇ ਦੀ ਤਿੱਖੀ ਧੁੱਪ ਪੈ ਰਹੀ ਹੈ। ਮੈਨੂੰ ਲੱਗਦਾ ਕੋਈ 40 ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਹੋਣਾ। ਖਾਣ ਪੀਣ ਦੇ ਲਈ ਕੁਝ ਢਾਬੇ ਇਹੋ ਜਿਹੇ ਆ, ਛੋਟੀਆਂ ਛੋਟੀਆਂ ਰੇਹੜੀਆਂ ਮਿਲ ਰਹੀਆਂ ਤੇ ਆ ਸਮੋਸੇ ਵੇਚ ਰਿਹਾ ਸਿਰਾਂ ਤੇ ਚੱਕ ਚੱਕ। ਹੈਲੋ, ਸਮੋਸਾ, ਸਮੋਸਾ ਹੈ, ਸਮੋਸਾ। ਅਫਗਾਨਿਸਤਾਨ ਹੋਵੇ, ਪਾਕਿਸਤਾਨ ਹੋਵੇ, ਇੰਡੀਆ ਹੋਵੇ। ਵਾਲੇਕੁਮ ਸਲਾਮ, कैसा है? ਠੀਕ ਹੈ।
ਔਰ ਜੀ?
ਓ ਯਾਰ, ਤੂੰ ਤਾਂ ਪੰਜਾਬੀ ਬੋਲਦਾ ਬਾਈ।
ਜੀ।
ਹੈ?
ਹਾਂਜੀ।
ਕਿੱਥੋਂ ਹੈਗਾ?
ਮੈਂ ਸਿਆਲਕੋਟ ਦਾ ਰਹਿਣ ਵਾਲਾ।
ਸਿਆਲਕੋਟ ਦਾ ਰਹਿਣ ਵਾਲਾ ਹੈ, ਠੀਕ ਹੈ। ਇੱਥੇ ਕਿਵੇਂ?
ਇੱਥੇ ਹਾਂਜੀ।
ਮੁਹਾਜਰਾਂ ਨਾਲ? ਠੀਕ ਹੈ। ਕਿੰਨਾ ਟਾਈਮ ਹੋ ਗਿਆ?
ਹੋ ਗਏ ਨੇ ਕੋਈ 7-8 ਸਾਲ ਹੋ ਗਏ।
7-8 ਸਾਲ ਨੇ।
ਜੀ।
ਠੀਕ ਹੈ, ਇੱਥੇ ਆਇਆਂ ਨੂੰ।
ਹਾਂਜੀ।
ਠੀਕ ਹੈ ਯਾਰ, ਠੀਕ ਹੈ। ਚੱਲ।
ਕੰਮ ਕਾਰ ਕਿਵੇਂ ਚੱਲੀ ਜਾਂਦਾ? ਮੈਂ ਚੜ੍ਹਦੇ ਪੰਜਾਬ ਤੋਂ, ਉਧਰਲੇ ਪਾਸਿਓਂ ਆਇਆ।
ਪਰਲੇ।
ਪਰਲੇ ਪੰਜਾਬ ਤੋਂ, ਹਿੰਦੁਸਤਾਨ ਵਾਲੇ ਤੋਂ। ਹਾਂ ਹਾਂ।
ਔਰ?
ਕੰਮ ਕਾਰ ਕਿਵੇਂ ਚੱਲ ਰਿਹਾ?
ਹਾਂ, ਇਨਸ਼ਾਅੱਲਾ।
ਵਧੀਆ ਚੱਲੀ ਜਾਂਦਾ?
ਅਲਹਮਦੁਲਿੱਲਾਹ।
ਚਲੋ, ਵਧੀਆ ਚਾਹੀਦਾ।
ਚਾਵਲ ਖਾਣੇ?
ਨਾ ਨਾ, ਕੁਛ ਨਹੀਂ ਖਾਣਾ ਯਾਰ, ਸ਼ੁਕਰੀਆ, ਸ਼ੁਕਰੀਆ। ਨਾ ਨਾ, ਧੰਨਵਾਦ ਯਾਰ ਵੀਰੇ ਤੇਰਾ। ਤੁਸੀਂ ਨਾ ਪਹਿਲਾਂ ਵੀ ਵੀਡੀਓ 'ਚ ਦੇਖਿਆ ਹੋਣਾ, ਇੱਕ ਜਿਹੜੇ ਬਾਬਾ ਜੀ ਸੀ, ਉਹ ਵੀ ਕਹਿੰਦੇ ਸੀ ਮੈਂ ਉਧਰੋਂ ਆਇਆ, ਕਾਫੀ ਤੜਫ ਰਹੇ ਸੀ। ਤੇ ਸਾਨੂੰ ਇੱਥੇ ਪਿਛਲੇ ਕਾਫੀ ਦਿਨਾਂ ਦੇ ਇੰਨੇ ਕੁ ਜ਼ਿਆਦਾ ਇੱਥੇ ਲੋਕ ਮਿਲ ਰਹੇ ਨੇ ਜਿਹੜੇ ਮਤਲਬ ਪਾਕਿਸਤਾਨ ਤੋਂ, ਸਿਆਲਕੋਟ ਤੋਂ, ਹੋਰ ਉਧਰਲੇ ਪਾਸਿਓਂ ਇੱਥੇ ਆ ਕੇ ਰਹਿ ਰਹੇ ਆ। ਤੇ ਇਹਦਾ ਚੱਕਰ ਸਾਨੂੰ, ਕਾਰਨ ਸਾਨੂੰ ਬਾਅਦ ਚੋਂ ਸਮਝ ਆਇਆ ਕਿ ਜਿਹੜੇ ਮਤਲਬ ਪਹਿਲਾਂ ਇਹ ਲੋਕ ਸੀਗੇ, ਜਿੰਨੇ ਪਠਾਨ ਸੀਗੇ, ਇਹ ਪਹਿਲਾਂ ਅਨਸਟੇਬਿਲਟੀ ਇੰਨੀ ਰਹੀ ਹੈ ਪਾਕਿਸਤਾਨ 'ਚ, ਮਤਲਬ ਜੰਗਾਂ ਯੁੱਧਾਂ ਦੇ ਹਾਲਾਤ ਰਹੇ, ਇਹ ਸਾਰੇ ਨਾ ਇੱਥੋਂ ਪਾਕਿਸਤਾਨ ਚਲੇ ਗਏ ਸੀ, ਮਤਲਬ 20 ਸਾਲ ਪਹਿਲਾਂ, 40 ਸਾਲ ਪਹਿਲਾਂ, ਤੇ ਸਾਰੇ ਲੋਕ ਉੱਧਰ ਚਲੇ ਗਏ। ਹੁਣ ਸਾਰੇ ਲੋਕਾਂ ਨੂੰ ਉਹਨਾਂ ਨੇ ਇੱਥੋਂ ਕੱਢਤਾ ਉਧਰਲੇ ਪਾਸਿਓਂ। ਮੈਨੂੰ ਲੱਗਦਾ ਘੱਟੋ ਘੱਟ ਕਹਿੰਦੇ ਕੋਈ 5-7 ਲੱਖ ਬੰਦਾ ਉਧਰੋਂ ਇੱਧਰ ਕੱਢਤਾ ਇਹਨਾਂ ਨੇ, ਵਾਪਸ ਭੇਜਤਾ। ਕਹਿੰਦੇ ਵੀ ਤੁਹਾਡਾ ਦੇਸ਼ ਹੈ, ਤੁਹਾਡਾ ਮੁਲਕ ਆਪਣਾ ਅਫਗਾਨਿਸਤਾਨ ਹੈ, ਤੁਸੀਂ ਉੱਥੇ ਜਾਓ। ਉੱਥੇ ਦੇ ਜੰਮੇ ਜਾਏ, ਉੱਥੇ ਬਚਪਨ ਬੀਤਿਆ, ਉੱਥੇ ਸਾਰਾ ਕੁਝ। ਦੇਖ ਲਓ, ਬੰਦਾ ਪੰਜਾਬੀ ਜਾਣਦਾ, ਤਾਂ ਕਰਕੇ ਇਹ ਇਹਨਾਂ ਨੂੰ ਇੰਨੀ ਨਫ਼ਰਤ ਕਰਦੇ ਆ। ਜਿਵੇਂ ਆਪਾਂ ਵੰਡ ਵੇਲੇ ਘਰ-ਬਾਰ ਛੱਡ ਕੇ ਵਾਪਸ, ਮਤਲਬ ਜਦੋਂ ਆਪਣੀ ਇੰਡੀਆ ਪਾਕਿਸਤਾਨ ਦੀ ਵੰਡ ਹੋਈ ਹੈ, ਉਦੋਂ ਇੱਧਰ ਉੱਧਰ ਸਾਰਾ ਕੁਝ ਛੱਡ ਕੇ ਗਏ ਸੀ ਨਾ, ਉਵੇਂ ਇਹ ਲੋਕ ਵਿਚਾਰੇ ਆਪਦੇ ਜ਼ਮੀਨਾਂ, ਘਰ ਬਾਰ, ਕੰਮ ਕਾਰ ਇਹ ਸਾਰਾ ਛੱਡ ਕੇ, ਬਸ ਇੱਕ ਮਹੀਨੇ ਦਾ ਟਾਈਮ ਦਿੱਤਾ ਸੀ, ਇੱਕ ਮਹੀਨੇ 'ਚ ਤੁਸੀਂ ਦੇਸ਼ ਛੱਡ ਕੇ ਚਲੇ ਜਾਓ। ਸਾਰੇ ਬੰਦੇ ਦੇਸ਼ ਛੱਡ ਕੇ ਇੱਧਰਲੇ ਪਾਸੇ ਆ ਗਏ ਤੇ ਇੱਥੇ ਇਹੋ ਜਿਹੇ ਕੁਝ ਕੰਮ ਕਾਰ ਕਰਦੇ ਆ। ਤੇ ਉਹ ਪਹਿਲਾਂ ਤੁਸੀਂ ਦੇਖ ਲਓ, ਜੂਸ ਵਾਲਾ ਸੀ ਇੱਕ, ਜੂਸ ਵਾਲਾ ਅੰਗਰੇਜ਼ੀ ਬੋਲਦਾ, ਅੰਗਰੇਜ਼ੀ ਬੋਲ ਕੇ ਰੇਹੜੀਆਂ ਲਾ ਰਿਹਾ। ਕਿਹੋ ਜਿਹੇ ਹਾਲਾਤ ਆ ਯਾਰ ਇਹ ਮੁਲਕ ਦੇ, ਮਤਲਬ ਕਿੰਨੀ ਅਨਸਟੇਬਿਲਟੀ ਹੈ, ਕੁਝ ਵੀ ਪਤਾ ਨਹੀਂ ਹੈਗਾ, ਹਨਾ। ਤੇ ਹੋਰ ਆਲਾ ਦੁਆਲਾ ਦਿਖਾਉਂਦੇ ਆ ਤੁਹਾਨੂੰ, ਫੇਰ ਜਿਹੜਾ ਬਾਰਡਰ ਹੈ, ਬਾਰਡਰ ਤੇ ਲੈ ਕੇ ਜਾਵਾਂਗੇ। ਜਿੰਨੇ ਵੀ ਇਹ ਤੁਸੀਂ ਆਹ ਚੀਜ਼ਾਂ ਦੇਖ ਰਹੇ ਹੋ ਨਾ, ਥਾਵਾਂ ਦੇਖ ਰਹੇ ਹੋ, ਮੇਰੀ ਜ਼ਿੰਦਗੀ ਦਾ ਸੁਪਨਾ ਸੀਗਾ ਕਦੇ ਇਹ ਰਾਹਾਂ ਦੇਖਣੀਆਂ। ਮੈਂ ਬਸ ਸਿਰਫ ਮੈਨੂੰ ਇੰਨਾ ਸੀ ਕਿ ਮੈਂ ਰਾਹ ਦੇਖਣੇ, ਇੱਥੇ ਲੋਕ ਕਿਹੋ ਜਿਹੇ, ਧਰਤੀ ਕਿਹੋ ਜਿਹੀ ਹੈ, ਮਿੱਟੀ ਕਿਹੋ ਜਿਹੀ ਹੈ। ਹੋਰ ਮੈਨੂੰ ਇਹ 'ਚ ਕੋਈ ਇੰਟਰਸਟ ਨਹੀਂ ਸੀਗਾ ਦੇਖਣ 'ਚ। ਤੇ ਆਹ ਚੀਜ਼ਾਂ ਹੀ ਬਸ ਸਪੈਸ਼ਲ ਦੇਖਣ ਆਇਆ ਸੀ। ਜੇ ਨਾ ਇੰਡੀਆ ਤੋਂ ਬਾਏ ਰੋਡ ਕਿਤੇ ਖੁੱਲ੍ਹਾ ਹੁੰਦਾ ਤਾਂ ਮਤਲਬ ਮੈਂ ਸੈਲਫ ਡਰਾਈਵ ਕਾਰ ਕਰਕੇ ਪੂਰੇ ਰੋਡ ਤੇ ਆਉਣਾ ਸੀਗਾ। ਤੇ ਪਿਛਲੀ ਵਾਰੀ ਜਦੋਂ ਅਸੀਂ ਲਾਹੌਰ ਸੀ ਪਾਕਿਸਤਾਨ 'ਚ, ਉਦੋਂ ਵੀ ਉਹਨਾਂ ਨੇ ਸਾਨੂੰ ਆਉਣ ਨਹੀਂ ਦਿੱਤਾ ਇੱਧਰਲੇ ਪਾਸੇ, ਪੇਸ਼ਾਵਰ ਵਾਲੇ ਪਾਸੇ, ਕਹਿੰਦੇ ਸੇਫਟੀ ਜ਼ੋਨ ਨਹੀਂ ਹੈਗੀ। ਤੇ ਪਰ ਅਫਗਾਨਿਸਤਾਨ 'ਚੋਂ ਮੌਕਾ ਮਿਲ ਗਿਆ ਬਾਰਡਰ ਤੱਕ ਜਾਣ ਦਾ, ਮਤਲਬ ਪੇਸ਼ਾਵਰ ਤੱਕ ਰਾਹ ਦੇਖਣ ਦਾ ਵੀ ਕਿਹੋ ਜਿਹਾ ਇਲਾਕਾ ਇਹ, ਕਿਹੋ ਜਿਹੇ ਲੋਕ ਆ, ਕਿੰਨੇ ਵਧੀਆ। कैसा है भाई? ठीक है। हिंदी उर्दू ਸਾਰੇ ਜਾਣਦੇ थे। और सब ठीक है?
शुक्र अल्हम्दुलिल्लाह।
चलो चलो, अच्छा है। क्या बेचते हो आप?
हम सूप बेचते हैं।
अच्छा, ठीक है। अंडे वगैरह सब कुछ है, समोसा भी है, हैं?
सब कुछ है।
ठीक है, चलो शुक्र है। और घर परिवार ठीक है सब?
शुक्र अल्हम्दुलिल्लाह।
ਚਲੋ, ਇਹੋ ਜਿਹੇ ਲੋਕ ਆ ਯਾਰ, ਇੰਨੇ ਵਧੀਆ, ਫਰੈਂਡਲੀ, ਸਾਰਾ ਕੁਝ ਦੇ ਆਹ ਆਪਣਾ ਜਾਣਦੇ ਆ, ਬੋਲੀ ਜਾਣਦੇ ਆ ਆਪਣੀ, ਬਗਾਨਾ ਹੀ ਨਹੀਂ ਲੱਗ ਰਿਹਾ। ਦੇਖ ਲਓ ਕਿੰਨੇ ਲੋਕ ਐਂ ਬੁਲਾਉਂਦੇ ਆ ਵੀ ਮੇਰੇ ਕੋਲੇ ਆ, ਮੈਂ ਤੇਰੇ ਨਾਲ ਗੱਲ ਕਰਨੀ ਹੈ। कैसा है भाई?
शुक्र है अल्लाह का, अपनी सुनाओ।
जो आप कैसे हैं? ठीक हो?
चलो चलो, हाँ जी, क्या बात करनी थी?
बस हमें बात करना है, तुम मेहमान आए हो इधर।
हाँ, हम मेहमान। चक्कर पे हैं, चक्कर पे।
अच्छा, तो हाँ। हम कोई खिदमत करें ना।
ना, शुक्रिया यार।
कोई बताओ हमारे लिए कोई खिदमत
आपका मेहरबानी, मेहरबानी, मनाना।
और?
और सब खैरियत है।
मुल्क कैसे है?
हाँ, सब अच्छा।
एंजॉय किए?
एंजॉय, पूरा एंजॉय किया। अफगानिस्तान का लोग बहुत अच्छा है। ਹੈਂ? ਤੇ ਜਿੱਥੇ ਖੜ੍ਹ ਜਾਂਦੇ ਆ, ਮੇਲੇ ਲੱਗ ਜਾਂਦੇ ਆ। ਦੇਖੋ, ਇੱਧਰ ਫੇਰ ਮੇਲਾ ਲੱਗ ਗਿਆ। कहाँ जा रहे हो?
मैं इस टाइम अभी नंगरहार जा रहा हूँ।
मुझे तोरखम छोड़ के आओ।
तोरखम?
हाँ।
चलो आओ।
छोड़ के आओगे? हाँ। <laughs> नहीं, मजाक कर रहा, गाड़ी है मेरे पास, घूमने जाना है, देख के आ रहा है।
मजे करो।
हाँ, मजे करते हैं। ठीक है भाई, ओके ओके भाईजान, मिलते हैं सभी को, ठीक है। ਇਹ ਦੇਖੋ, ਇੰਨਾ ਇਕੱਠ ਹੋ ਜਾਂਦਾ ਇੱਕ ਥਾਵੇਂ ਖੜ੍ਹ ਕੇ। ਬਾਹਲੇ ਵਧੀਆ ਲੋਕ ਆ ਯਾਰ। वो करेंसी एक्सचेंज इधर भी है, आप भी करेंसी एक्सचेंज करते हो? डॉलर का कितना मिलता है?
डॉलर?
हाँ।
अभी?
हाँ, अफगानी।
अफगानी, हाँ।
कितना देता है 1 डॉलर का?
1 डॉलर?
हाँ।
अभी
100 ਡਾਲਰ का है?
70।
70, 7000। 100 ਡਾਲਰ ਦਾ 7000 ਦਿੰਦੇ ਆ। ਇਹ ਲਾਸਟ ਤੱਕ ਕਰੰਸੀ, ਇੰਡੀਅਨ ਕਰੰਸੀ भी है आपके पास?
10 ਰੁਪਏ ਦਾ।
10 ਰੁਪਏ ਦਾ ਨੋਟ ਹੈ ਇਕੱਲਾ? 10 ਦਾ ਨੋਟ ਨਹੀਂ ਲੈਣਾ ਮੈਂ ਤਾਂ, ਵੈਸੇ ਹੀ ਤੇ ਪੁੱਛਣਾ ਸੀਗਾ। चलो भाई, मिलते हैं, शुक्रिया यार। ਚਲੋ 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 ਚਲੋ, ਮੇਲਾ ਪੂਰਾ ਹੋ ਗਿਆ। ਕੋਈ ਨਾ ਇੱਥੇ ਟ੍ਰੈਫਿਕ ਦੇ ਰੂਲ ਰੈਗੂਲੇਸ਼ਨ ਨਹੀਂ, ਇੰਨਾ ਮੈਨੂੰ ਉਹ ਲੱਗ ਰਿਹਾ। ਆਹ ਦੇਖੋ, ਸੜਕ ਦੇ ਵਿਚਾਲੇ ਕਾਰ ਪਾਰਕਿੰਗ ਕਰ ਰੱਖੀ ਆ, ਸਾਰੀ ਕਾਰ ਪਾਰਕ ਕਰ ਰੱਖੀ ਹੈ, ਮਤਲਬ ਕਾਰਾਂ ਐ ਖੜੀਆਂ, ਇਹੋ ਜਿਹੀਆਂ ਕਾਰਾਂ ਚੱਲਦੀਆਂ ਇੱਥੇ। ਪਹਿਲਾਂ ਬਾਈ ਸਾਨੂੰ ਇਹੋ ਜਿਹੀ ਕਾਰ 'ਚ ਕਹਿੰਦਾ ਸੀਗਾ, ਮਤਲਬ ਜਦੋਂ ਅਸੀਂ ਉੱਥੋਂ ਤੁਰਨ ਲੱਗੇ ਸੀ ਵੀ ਇਹੀ ਜਿਹੀ ਕਾਰ 'ਚ ਬਾਰਡਰ ਲੈ ਚੱਲਦੇ ਆ, ਪਰ ਮੈਨੂੰ ਥੋੜ੍ਹੀ ਜਿਹੀ ਐਂ ਲੱਗੀ, ਇੱਕ ਤਾਂ ਉਹ ਕੰਫਰਟੇਬਲ ਨਹੀਂ ਸੀਗੀ ਤੇ ਮੈਨੂੰ ਅਸੀਂ ਆਪਣੀ ਕਾਰ 'ਚ ਕੁਛ ਪਰਸਨਲ ਜਾਵਾਂਗੇ, ਹੈ ਨਾ। ਇੱਥੇ ਦੂਜੀਆਂ ਸਵਾਰੀਆਂ ਨਾਲ ਜਾਣਾ ਪੈਣਾ ਸੀਗਾ, ਦੂਜੀਆਂ ਸਵਾਰੀਆਂ ਨਾਲ 500 ਸ਼ੇਅਰਿੰਗ 'ਚ ਫਿਰ ਐਂ ਖੜ੍ਹਨਾ ਕਰਨਾ ਔਖਾ ਹੋ ਜਾਂਦਾ ਹੈਗਾ। ਆਹ ਦੇਖੋ, ਇਸ ਤਰ੍ਹਾਂ ਦੀਆਂ ਕਾਰਾਂ ਆਈਆਂ। ਲੈ ਬਈ, ਹੁਣ ਆਪਾਂ ਆਪਣੀ ਗੱਡੀ ਕੋਲੇ ਚੱਲੀਏ। आपके साथ फिर कभी खाएगा, आज जाना है, आज आगे जाना है, अमृतसर पहुंचना है मेरे को, अमृतसर जा रहा हूँ मैं। Okay, bye bye. ਜਿੱਥੇ ਵੀ ਖੜ੍ਹਦੇ ਨੇ, ਇੱਥੇ ਤਲਾਸ਼ੀ ਹੋਣ ਲੱਗ ਜਾਂਦੀ, ਕਈ ਵਾਰੀ ਪਾਸਪੋਰਟ ਚੈੱਕ ਹੁੰਦੇ ਆ ਵਾਰੀ ਵਾਰੀ ਵੀ ਕੀ ਕਰਨ ਆਏ ਆ, ਕਿੱਥੇ ਆ। ਤੇ ਪਾਸਪੋਰਟ ਤਾਂ ਰੋਜ਼ ਤੁਹਾਡਾ ਇੰਨੇ ਕੁ ਵਾਰੀ ਚੈੱਕ ਹੋ ਜਾਂਦਾ, ਮਤਲਬ ਇਹ ਵੀ ਐਂ ਦੇਖਦਾ ਯਾਰ ਵੀ ਬੰਦਾ ਸੇਫ ਰਹੇ, ਸਿਕਿਉਰ ਰਹੇ, ਕਿੱਥੋਂ ਆਇਆ, ਹੈ ਨਾ। ਮੈਂ ਕਿਹਾ ਮੈਂ ਬਾਏ ਰੋਡ ਇੰਡੀਆ ਜਾ ਰਿਹਾ। ਆਹ ਟਰੱਕ ਜਿੰਨੇ ਤੁਸੀਂ ਦੇਖ ਰਹੇ ਹੋ ਨਾ ਸਾਰੇ, ਇਹ ਉਧਰਲੇ ਪਾਕਿਸਤਾਨ ਤੋਂ ਆ ਰਹੇ ਆ।
ये पाकिस्तान का ट्रक है।
पाकिस्तान का ट्रक है?
हाँ, पाकिस्तान का ट्रक।
ਆ ਬਾਈ ਕਹਿੰਦਾ ਆਹ ਪਾਕਿਸਤਾਨ ਦਾ ਟਰੱਕ ਜਾ ਰਿਹਾ, ਇਹੋ ਜਿਹੇ ਟਰੱਕ ਨੇ ਇਹ ਬਸ ਬਾਕੀ ਪਾਕਿਸਤਾਨ ਦੇ ਦੇਖੇ। ਚਲੋ ਚਲੋ ਚਲੋ। ਤੁਹਾਡੇ ਨਾਲ ਬੰਦਾ ਵਧੀਆ ਚਾਹੀਦਾ ਹੈ, ਸਾਨੂੰ ਇੰਨਾ ਵਧੀਆ ਬੰਦਾ ਮਿਲਿਆ ਹੋਇਆ। ਨਾਲੇ ਸਰਦਾਰ ਗਾਈਡ ਦਾ ਕੰਮ ਕਰਦਾ ਸਾਡੇ ਨਾਲ, ਨਾਲੇ ਡਰਾਈਵਰ ਦਾ। ਹਿੰਦੀ ਵਾਲਾ ਬੰਦਾ ਲੱਭ ਲਓਗੇ, ਜ਼ਿਆਦਾ ਈਜ਼ੀ ਰਹੋਗੇ। ਗਾਈਡ ਨੂੰ ਪੈਸੇ ਦੇਣ ਨੂੰ ਵਧੀਆ ਹਿੰਦੀ ਵਾਲਾ ਬੰਦਾ ਲੱਭੋ। ਖੋਲੋ ਬਾਈ।
ਓਕੇ बच्चा लोग, मिलता है, ਬਾਏ, ਖੁਦਾ ਹਾਫਿਜ਼, ਬਾਏ ਬਾਏ। ਛੋਟੇ ਛੋਟੇ ਜਿਹੇ ਨਾ ਕੁਝ ਮਾੜੇ ਮਾੜੇ ਟਾਊਨ ਜਿਹੇ ਆ ਰਹੇ, ਕੋਈ ਵੱਡਾ ਸ਼ਹਿਰ ਨਹੀਂ ਆ ਰਿਹਾ। ਇਸ ਤਰੀਕੇ ਦੀਆਂ ਰੇੜੀਆਂ ਰੂੜੀਆਂ ਲੱਗੀਆਂ ਹੋਈਆਂ ਬਸ ਕਿਤੇ, ਤੇ ਇਸ ਤਰੀਕੇ ਦੇ ਚੀਜ਼ਾਂ ਸਾਰੀਆਂ ਆ ਰਹੀਆਂ ਹੈਗੀਆਂ ਰਸਤੇ ਜਾਂਦੇ।
ਕਾਬਲ ਕੰਧਾਰ ਤੱਕ ਜਾਣ ਦੀ ਛੋਟ ਹੈ।
ਬੰਦੇ ਦੋ ਚਾਰ ਹੋਰ ਬਿਠਾ ਲਓਗੇ। ਬਿਲਕੁਲ ਬਾਰਡਰ ਤੇ ਪਹੁੰਚ ਗਏ ਆ, ਇਸੇ ਕਰਕੇ ਜਿਹੜੀ ਆ ਟਰੱਕਾਂ ਦੀ ਲਾਈਨ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹ ਟਰੱਕਾਂ ਨੇ ਪਾਰ ਕਰਨਾ ਉਧਰਲੇ ਪਾਸੇ ਨੂੰ। ਇਹਨਾਂ ਨੂੰ ਇਹ ਆ ਵੀ ਅਸੀਂ ਜਾਣਾਗਾ ਪਾਕਿਸਤਾਨ, ਤਾਂ ਕਰਕੇ ਇਹ ਕੂਲੀਆਂ ਵੀਲ ਚੇਅਰ ਹੀ ਲਈ ਫਿਰਦੇ ਨੇ। ਤੇ ਕਿ ਅਫਗਾਨਿਸਤਾਨ ਤੋਂ ਪਾਕਿਸਤਾਨ ਇਹਨਾਂ ਨੇ ਕ੍ਰਾਸ ਕਰਨਾ, ਤਾਂ ਕਰਕੇ ਟਰਾਲੀ ਢੋਣ ਵਾਲੇ ਆ। ਉਹ ਬਾਈ, ਟਰਾਲੀਆਂ ਦੇਖੋ ਇਹਨਾਂ ਦੀਆਂ ਕਈਆਂ ਜੀਆਂ, ਸਾਰੀਆਂ ਵੀਲ ਚੇਅਰ ਹੈ। हाँ, ये साथ में उठा लो सरदार। हाँ, ये उठा लो साथ में।
वीडियो बनाने आए हैं।
हम तो चक्कर है, चक्कर में आए हैं खाली देखने के लिए। देखना है, कहीं नहीं जाना, इधर ही। हमको अफगानिस्तान से लव है, इधर ही रुकेगा।
चले बॉर्डर पे।
कितनी दूर है यहाँ से?
2 ਮਿੰਟ।
2 ਮਿੰਟ, ਚਲੋ।
कुछ नहीं, कोई बात नहीं।
चलो फिर, चलो आप बोलो किधर जाना है। ਜਿੱਥੇ ਹੁਣ ਅਸੀਂ ਆ ਕੇ ਕਾਰ ਖੜਾਈ ਹੈ ਨਾ, ਇਹ ਕਾਬਲ ਤੋਰਖਮ ਦਾ ਜਿਹੜਾ ਅੱਡਾ ਹੈ, ਜਿੱਥੋਂ ਟੈਕਸੀ ਸਟੈਂਡ ਹੈ ਮਤਲਬ। ਤੇ ਵੀਡੀਓ ਅਸੀਂ ਇੱਥੇ ਪੁੱਛ ਕੇ ਬਣਾਵਾਂਗੇ ਇਸ ਤੋਂ ਅੱਗੇ, ਜੇ ਸਾਨੂੰ ਅਲਾਊਡ ਕੀਤਾ ਕਿ ਤੁਸੀਂ ਦਿਖਾ ਸਕਦੇ ਹੋ ਸਾਰਿਆਂ ਨੂੰ, ਤਾਂ ਤੁਹਾਨੂੰ ਦਿਖਾਵਾਂਗੇ। ਵੈਸੇ ਵੀ ਇੱਥੇ ਕੋਈ ਹਿਸਟੋਰੀਕਲ ਪਲੇਸਸ ਨਹੀਂ ਹੈਗੀਆਂ ਦੇਖਣ ਵਾਲੀਆਂ, ਘੁੰਮਣ ਵਾਲੀਆਂ। ਬਸ ਛੋਟੇ ਹੁੰਦੇ ਤੋਂ ਮੇਰਾ ਇੱਕ ਮਾਈਂਡ 'ਚ ਸੀ, ਮੇਰਾ ਸੁਪਨਾ ਸੀ ਯਾਰ ਵੀ ਮੈਂ ਇਹ ਜਗ੍ਹਾਵਾਂ ਐਕਸਪਲੋਰ ਕਰਾਂ ਜਿੱਥੇ ਕਦੇ ਮਤਲਬ ਆਪਣੇ ਖਾਲਸਾ ਰਾਜ ਦਾ ਰਾਜ ਰਿਹਾ ਹੈਗਾ। ਪਾਕਿਸਤਾਨ ਦਾ ਵੀਜ਼ਾ ਸੀ ਜਦੋਂ ਸਾਡੇ ਕੋਲ ਪਿਛਲੇ 6 ਮਹੀਨੇ ਪਹਿਲਾਂ, ਉਦੋਂ ਵੀ ਮੈਂ ਇੱਥੇ ਆਉਣ ਦੀ ਕੋਸ਼ਿਸ਼ ਕੀਤੀ ਸੀ ਆ ਪੇਸ਼ਾਵਰ ਤੋਂ ਬਾਅਦ ਜਿਹੜਾ ਤੋਰਖਮ ਬਾਰਡਰ ਹੈ, ਪਰ ਉੱਥੋਂ ਦੀ ਗਵਰਨਮੈਂਟ ਨੇ ਇਜਾਜ਼ਤ ਨਹੀਂ ਦਿੱਤੀ। ਸਿਰਫ ਪੰਜਾ ਸਾਹਿਬ ਤੱਕ ਇਜਾਜ਼ਤ ਮਿਲੀ ਸੀ, ਪੰਜਾ ਸਾਹਿਬ ਤੋਂ ਬਾਅਦ ਪੇਸ਼ਾਵਰ ਦੀ ਸਾਨੂੰ ਮਤਲਬ ਪਰਮਿਸ਼ਨ ਨਹੀਂ ਮਿਲੀ, ਇਸ ਕਰਕੇ ਨਹੀਂ ਆਇਆ ਗਿਆ। ਪਰ ਹੁਣ ਫਿਰ ਐਤਕੀ ਅਫਗਾਨਿਸਤਾਨ ਵਾਲੇ ਪਾਸਿਓਂ ਪਰਮਿਸ਼ਨ ਲੈ ਕੇ ਆਏ ਆ ਕਿ ਤੋਰਖਮ ਬਾਰਡਰ ਦੇਖੀਏ, ਉਹ ਰਾਹਾਂ ਦੇਖੀਏ ਜਿੱਥੇ ਜਮਰੌ ਦਾ ਕਿਲ੍ਹਾ ਹੋਇਆ ਕਰਦਾ ਸੀ। ਕਾਬਲ ਕੰਧਾਰ ਤੱਕ ਸਾਡੇ ਰਾਜ ਦੀ ਮਤਲਬ ਐ ਸੀ ਵੀ ਸਿੱਖਾਂ ਦਾ ਰਾਜ ਰਿਹਾ ਹੈਗਾ, ਹੈ ਨਾ। ਇਹੀ ਬਾਰਡਰ ਨੇ ਉਹ, ਇਹੀ ਸਰਹੱਦਾਂ ਨੇਗੀਆਂ ਤੇ ਇੱਥੋਂ ਹੀ ਬਲਖ ਬੁਖਾਰੇ ਨੂੰ ਕਦੇ ਆਪਣੇ ਪੁਰਖੇ ਵਪਾਰ ਕਰਦੇ ਰਹੇ ਆ। ਇਸੇ ਕਰਕੇ ਮਤਲਬ ਮਨ ਦੀ ਰੀਝ ਸੀਗੀ ਇੱਕ ਵੀ ਅੱਖਾਂ ਨਾਲ ਇਹ ਜਗ੍ਹਾਵਾਂ ਸਾਰੀਆਂ ਮੈਂ ਆਪਣੇ ਜ਼ਿੰਦਗੀ 'ਚ ਜ਼ਰੂਰ ਦੇਖਾਂ। ਉਹ ਅੱਜ ਮੇਰਾ ਸੁਪਨਾ ਪੂਰਾ ਹੋਇਆ। ਹੁਣ ਬਾਹਰ ਚੱਲ ਕੇ ਤੇ ਤੁਹਾਨੂੰ ਦਿਖਾਉਂਦੇ ਕਿਹੋ ਜਿਹਾ ਮਾਹੌਲ ਹੈ। ਸਰਦਾਰ ਬਾਈ ਹੁਣ ਸਾਨੂੰ ਲੈ ਕੇ ਚੱਲੇਗਾ। इधर से एग्जिट है, एग्जिट। यहाँ वीडियो बना सकते हैं यहाँ तो?
कोई बात नहीं।
कोई मसला नहीं है?
नहीं, बात।
चलो, जहाँ मसला हुआ बता देना।
अच्छा। हाँ।
ਪਾਸਪੋਰਟ ਚੈੱਕ ਹੋ ਰਹੇ ਆ, ਪਰਮਿਸ਼ਨਾਂ ਚੈੱਕ ਹੋ ਰਹੀਆਂ ਇੱਥੇ।
ਬਾਰਡਰ ਤੇ।
او ننګرهار، غزني ولایتونه 52 ملکونه یې لیدلي دي، نو ځان ویډیو کوي بس.
ਲੈ ਵੀ ਪਾਸਪੋਰਟ ਦਿਖਾ ਦੇ, ਇਜਾਜ਼ਤ ਹੈ? ਦਿਖਾਓ ਪਾਸਪੋਰਟ।
په دې لاره ورشو که پیاده لار خو به نه ورځو، په داسې به لاړ شو، سیده به لاړ شو.
ਪਾਸਪੋਰਟ ਨਹੀਂ ਦੇਖਦੇ ਆ, ਜਿਹੜਾ ਇਹਨਾਂ ਨੇ ਲੈਟਰ ਦਿੱਤਾ ਇਹੀ ਦੇਖਦੇ ਨੇ। ਕਹਿੰਦੇ ਲੈਟਰ ਦਿਖਾਓ, ਪਾਸਪੋਰਟ ਇਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ ਇੰਨਾ।
تو چلو، یہ بولتے کوئی بات نہیں ہے، تو چلو ایک ویڈیو۔
कोई बात नहीं, देखो, वीडियो भी बनाओ।
हाँ, वीडियो।
इजाजत है?
इजाजत है।
ਚਲੋ, ਚਲੋ, ਚਲੋ। ਘੈਂਟ ਨੇ ਅਫਗਾਨੀ ਲੋਕ। ਹਰੇਕ ਦੇਸ਼ 'ਚ ਨਾ ਮੈਨੂੰ ਡੈੱਡ ਐਂਡ ਜਾਣਾ ਬਹੁਤ ਪਸੰਦ ਹੈ, ਮਤਲਬ ਜਿੱਥੇ ਉਹ ਦੇਸ਼ ਦਾ ਬਾਰਡਰ ਖਤਮ ਹੋ ਜਾਏ, ਬਿਲਕੁਲ ਲਾਸਟ ਪੁਆਇੰਟ ਹੋਵੇ। ਪਤਾ ਨਹੀਂ ਕਿਉਂ ਮੈਨੂੰ ਬਚਪਨ ਤੋਂ ਮੈਨੂੰ ਨਾ ਬਾਰਡਰ ਵਧੀਆ ਨਹੀਂ ਲੱਗਦੇ। ਮੈਨੂੰ ਲੱਗਦਾ ਦੁਨੀਆ ਪੂਰੀ ਖੁੱਲ੍ਹੀ ਹੋਣੀ ਚਾਹੀਦੀ ਹੈ ਵੀ ਜਿੱਥੇ ਤੱਕ ਜੀ ਭਰ ਕੇ ਤੁਸੀਂ ਉਹਨੂੰ ਦੇਖ ਸਕੋ। ਪਰ ਜਿੱਥੇ ਬਾਰਡਰ ਆ ਜਾਂਦੇ ਆ, ਰੋਕ ਆ ਜਾਂਦੀ ਵੀ ਇੱਦੋਂ ਗਾਹਾਂ ਜਾ ਨਹੀਂ ਸਕਦੇ, ਮੈਨੂੰ ਵਧੀਆ ਲੱਗਦਾ। ਇਸੇ ਕਰਕੇ ਨਾ ਰਸਤਾ ਮੈਨੂੰ ਹੁੰਦਾ ਵੀ ਧੁਰ ਤੱਕ ਦੇਖ ਕੇ ਆਵਾਂ, ਬਾਰਡਰ ਤੱਕ, ਵੀ ਕਿਹੋ ਜਿਹੇ ਲੋਕ ਆ, ਕਿਹੋ ਜਿਹੀ ਦੁਨੀਆ, ਕਿਵੇਂ ਲੋਕ ਰਹਿੰਦੇ ਆ, ਵੀ ਸਾਰਾ ਕੁਝ ਦੇਖ ਕੇ ਆਵਾਂ। ਦੇਖੋ, ਇਹ ਟਰੱਕਾਂ ਦੇ ਟਰੱਕ ਭਰੇ ਜਾਂਦੇ ਨੇ। ਇਹ ਲੋਕ ਨੇ ਜਿਹੜੇ ਮੁਹਾਜਰ ਇੱਥੋਂ ਪਾਕਿਸਤਾਨ ਛੱਡ ਕੇ ਆਏ ਨੇ ਤੇ ਇੱਧਰ ਅਫਗਾਨਿਸਤਾਨ 'ਚ ਜਾ ਰਹੇ ਨੇ। ਆ ਜਿੰਨੇ ਵੀ ਲੋਕ ਤੁਸੀਂ ਦੇਖੋ ਆ ਰਹੇ ਨਾ, ਇਹ ਸਾਰੇ ਮਤਲਬ ਉੱਜੜ ਕੇ ਆ ਰਹੇ ਨੇ ਉੱਧਰੋਂ। ਮੈਨੂੰ ਤਾਂ ਆਪਦੀ ਜ਼ਿੰਦਗੀ 'ਚ 47 ਯਾਦ ਆ ਰਹੀ ਹੈ ਵੀ ਸਾਡੇ ਪੁਰਖੇ ਵੀ ਐਈਂ ਆਏ ਹੋਣਗੇ ਉੱਧਰਲੇ ਪਾਸੇ, ਮਤਲਬ ਕਿਸੇ ਆਪਦਾ ਘਰ-ਬਾਰ ਛੱਡ ਕੇ ਐਈਂ ਆਏ ਹੋਣਗੇ। ਆਹ ਕਰੰਸੀ ਐਕਸਚੇਂਜ ਦੀਆਂ ਦੁਕਾਨਾਂ ਪਈਆਂ, ਡਾਲਰ ਪਏ ਆ ਜੇ ਐਕਸਚੇਂਜ ਕਰਨੇ ਆ। ਸਾਹਮਣੇ ਵਾਲੇ ਪਾਸੇ ਬਾਰਡਰ ਆ ਗਿਆ। ਇੱਥੋਂ ਜਮਾਂ ਲਾਸਟ ਡੈੱਡ ਐਂਡ ਹੈ ਇਹ, ਤੇ ਇੱਥੋਂ ਅਸੀਂ ਵਾਪਸ ਮੁੜਾਂਗੇ। ਇੱਥੋਂ ਪੇਸ਼ਾਵਰ ਮੇਰੇ ਖਿਆਲ 'ਚ ਬਹੁਤ ਨੇੜੇ ਹੋਣਾ। ਪੇਸ਼ਾਵਰ, सरदार, सरदार, पेशावर कितना है इधर से, पता है आपको?
पेशावर 1 घंटा लगेगा।
1 घंटा?
1 घंटा।
1 घंटे में पेशावर।
पेशावर।
ਠੀਕ ਹੈ, 1 ਘੰਟੇ 'ਚ ਸਰਦਾਰ ਕਹਿੰਦਾ ਪੇਸ਼ਾਵਰ ਪਹੁੰਚ ਜਾਵਾਂਗੇ ਇੱਥੋਂ ਜੇ ਜਾਣਾ ਹੋਵੇ ਸਿੱਧਾ। 6-7 ਘੰਟੇ ਲਾਓ ਬਸ ਤੁਸੀਂ, 6-7 ਘੰਟੇ 'ਚ ਆਪਣੇ ਪੰਜਾਬ। ਆਹ ਬਾਰਡਰ ਹੈ ਜੀ ਇਹ ਤੋਰਖਮ, Torkham cross border polio vaccination, ਇੱਥੇ ਆ ਹੁਣ। ਮੇਰੇ ਖਿਆਲ ਦੇ ਵਿੱਚ ਬਿਲਕੁਲ ਲਾਸਟ ਪੁਆਇੰਟ ਤੇ ਪਹੁੰਚ ਗਏ ਆ।
دغه انډیا والا دی چې بارډر ته ځي۔
ਚੈਕਿੰਗ ਬਹੁਤ ਹੋ ਰਹੀ ਹੈ ਵਾਰ-ਵਾਰ। ਫੇਰ ਘੇਰ ਲਿਆ ਇੱਥੇ। ਸਿੱਕਾ ਇਕੱਲਾ ਤਾਲਿਬਾਨ ਦਾ ਚੱਲਦਾ। ਜੇ ਤੁਹਾਡੇ ਕੋਲ ਤਾਲਿਬਾਨ ਦੀ ਪਰਮਿਸ਼ਨ ਲੈਟਰ ਹੈ ਜਿਹੜੀ ਅਸੀਂ ਲਈ ਫਿਰਦੇ ਆ, ਤਾਂ ਫਿਰ ਫੌਜ ਫੂਜ ਕੁਝ ਨਹੀਂ ਰੋਕਦਾ ਇੱਥੇ।
ਸਹੀ ਗੱਲ ਹੈ।
ਜਿਵੇਂ ਆਪਣੇ BSF ਹੁੰਦੀ ਹੈ ਨਾ, ਰੋਕ ਦਿੰਦੀ ਹੈ ਬਸ, ਉਹ ਤਾਕਤ ਹੀ ਨਹੀਂ ਕਿਸੇ ਦੀ ਉਦੋਂ ਮੂਹਰੇ। ਉਹ ਕਾਬਲ ਤੋਂ ਬਣਾਇਆ ਹੋਇਆ ਲੈਟਰ ਹੈ। ਅਸੀਂ ਪਾਸਪੋਰਟ ਵੀ ਨਹੀਂ ਦਿਖਾਉਂਦੇ ਆਪਦਾ, ਉਹ ਲੈਟਰ ਦਿਖਾ ਦਿੰਦੇ ਹਾਂ ਇਕੱਲਾ, ਉਹ ਮੂਹਰੇ ਕਰ ਦਿੰਦੇ ਆ, ਜਾਓ ਜੀ, ਦਰਵਾਜ਼ੇ ਖੁੱਲ੍ਹ ਜਾਂਦੇ ਹੋਏ। ਕਿਉਂ ਪਾਲੀ?
ਆਹ ਡਾਲਰਾਂ ਵਾਂਗੂ ਚੱਲਦਾ ਬਾਈ।
ਅਮਰੀਕਾ ਦੇ ਡਾਲਰ ਜਿੰਨੀ ਸਰਦਾਰੀ ਆ ਉਹਦੀ।
ਇਹ ਲਓ ਜੀ, ਇਹ ਬ੍ਰਿਜ ਹੈਗਾ ਸਾਹਮਣੇ ਵਾਲੇ ਪਾਸੇ, ਹੁਣ ਇਹ ਵੰਡਦਾ ਹੈਗਾ ਅਫਗਾਨਿਸਤਾਨ ਤੇ ਪਾਕਿਸਤਾਨ ਨੂੰ। ਅਸੀਂ ਬਿਲਕੁਲ ਪੁਲ ਦੇ ਉੱਪਰ ਪਹੁੰਚ ਗਏ ਹਾਂ ਤੇ ਉਹ ਸਾਹਮਣੇ ਦੂਰ ਸਾਨੂੰ ਝੰਡਾ ਵੀ ਦਿਖ ਰਿਹਾ ਹੁਣ ਪਾਕਿਸਤਾਨ ਦਾ। कैसा है ਜੀ? ਠੀਕ ਹੈ। ਆਹ ਪੁਲ ਹੈ, ਇੱਧਰ ਟਰੱਕਾਂ ਵਾਲਾ ਰਸਤਾ ਵੀ ਆ ਗਿਆ ਇੱਕ ਸਾਈਡ ਤੇ, ਇੱਥੇ ਟਰੱਕ ਲੰਘ ਰਹੇ ਆ। ਉਹ ਦੇਖੋ, ਇੱਧਰ ਦੀ ਟਰੱਕ ਲੰਘ ਰਹੇ, ਇੱਥੋਂ ਦੀ ਬੰਦੇ ਲੰਘ ਰਹੇ।
ਅਰੇ ਗੋਲਾ ਹੈ।
ਹੋ ਸਾਹਮਣੇ ਵਾਲੇ ਪਾਸੇ ਨਾ ਪਾਕਿਸਤਾਨ ਦਾ ਝੰਡਾ ਹੈਗਾ, ਇੱਥੋਂ ਬਿਲਕੁਲ ਬਾਰਡਰ ਤੇ ਕਲੋਜ਼ ਆ ਗਏ। ਉਹ ਦੇਖੋ, ਬਿਲਕੁਲ ਝੰਡਾ ਆ ਗਿਆ ਪਾਕਿਸਤਾਨ ਦਾ। ये है अभी?
हाँ, ये पाकिस्तान का ट्रक है, अफगानिस्तान में दाखिल हो गया है।
ਹਾਂ, ਥੋੜਾ ਚਲੋ, ਥੋੜਾ ਅੱਗੇ ਚਲੋ, ਉਹ ਗੇਟ ਦਿਖਾਉਂਦੇ ਆ ਤੁਹਾਨੂੰ ਉੱਥੋਂ। ਉਹ ਲਾਸਟ ਗੇਟ ਆ ਗਿਆ ਬਿਲਕੁਲ।
ਲਾਸਟ ਗੇਟ ਹੈ।
वो अफगानिस्तान का ट्रक जा रहा है पाकिस्तान में।
हाँ, वो गाड़ी अफगानिस्तान का है, ये गाड़ी अफगानिस्तान का।
ਉਹ ਸਾਹਮਣੇ ਵਾਲੇ ਪਾਸੇ ਦੇਖੋ, ਗੇਟ ਆ ਗਿਆ, ਤੁਹਾਨੂੰ ਦਿਖਾ ਦਾਂ ਮੈਂ। ਇਹ ਉਹ ਸਾਹਮਣੇ ਗੇਟ ਹੈ। ਇਹ ਹੈ ਜੀ ਤੋਰਖਾਮ ਬਾਰਡਰ, ਉੱਪਰ ਪਾਕਿਸਤਾਨ ਦਾ ਝੰਡਾ ਝੂਲ ਰਿਹਾ ਹੈਗਾ। ਉਹ ਦੇਖੋ, ਇਹ ਬਾਰਡਰ ਹੈ ਸਾਰਾ। ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਅਸੀਂ ਸਾਰਾ ਇਹ ਇੱਥੇ ਤੱਕ ਦਾ ਇਲਾਕਾ ਦਿਖਾਉਣਾ ਸੀ ਕਿ ਇੱਥੋਂ ਦੀਆਂ ਰਾਹਾਂ, ਇੱਥੋਂ ਦੇ ਰਾਹ ਰਸਤੇ ਕਿਹੋ ਜਿਹੇ ਹੈਗੇ। ਸੋ ਇਸ ਤੋਂ ਅਗਲੇ ਵਲੌਗ 'ਚ ਇੱਕ ਹੋਰ ਇੰਪੋਰਟੈਂਟ ਤੁਹਾਨੂੰ ਚੀਜ਼ ਦਿਖਾਉਣ ਜਾ ਰਹੇ ਹਾਂ ਕਿ ਜਿਹੜੀਆਂ ਇਹ ਪਹਾੜੀਆਂ ਸੀ, ਇਹਨਾਂ 'ਚ ਹੀ ਉਸਾਮਾ ਬਿਨ ਲਾਦੇਨ ਲੁਕਿਆ ਹੋਇਆ ਸੀ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਬਾਰਡਰ ਤੇ। ਤੇ ਉਹ ਪਹਾੜੀਆਂ ਤੁਹਾਨੂੰ ਦਿਖਾਵਾਂਗੇ ਅਸੀਂ ਤੇ ਉਹ ਥਾਵਾਂ ਕਿਹੜੀ ਨੇ ਉਹ ਦਿਖਾਵਾਂਗੇ। ਆਉਣ ਵਾਲੇ ਵਲੌਗ ਦਾ ਤੁਸੀਂ ਇੰਤਜ਼ਾਰ ਕਰਿਓ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਆਪਾਂ ਖੜ੍ਹੇ ਹਾਂ ਤੋਰਖਾਮ।